ਵਿੱਚ ਨਵੇਂ ਬਣ ਰਹੇ ਪੁਲ ਦੇ ਕਾਰਨ ਜੋ 4 ਸਾਲ ਤੋਂ ਲੋਕ ਖੱਜਲ ਹੋ ਰਹੇ ਨੇ, ਅੱਜ ਖੱਜਲ ਖੁਆਰੀ ਵਿੱਚ ਵੇਖ ਸਕਦੇ ਹੋ ਤੁਸੀਂ ਕਿ ਰਾਤ ਦਾ ਸਮਾਂ ਸੀਗਾ ਔਰ ਦਰਿਆ ਤੋਂ ਪਾਰ ਗੰਨੇ ਦੀ ਟਰਾਲੀ ਆਈ ਹੈ ਜੋ ਇੱਥੇ ਪਲਟ ਗਈ ਹੈ। ਪਹਿਲੀ ਤਾਂ ਗੱਲ ਦੱਸ ਦਈਏ ਕਿ ਜੇ ਦੀਨਾਨਗਰ ਹਲਕੇ ਦੀ ਜ਼ਿੰਮੇਵਾਰੀ ਲੈਂਦੇ ਹੋ ਤਾਂ ਦੀਨਾਨਗਰ ਹਲਕੇ ਦੀਆਂ ਮੁਸ਼ਕਲਾਂ ਵੀ ਸੁਣਨੀਆਂ ਚਾਹੀਦੀਆਂ। ਜੇ ਮੁਸ਼ਕਲਾਂ ਦੀ ਗੱਲ ਸੁਣਦੇ ਹੋ ਤਾਂ ਪੁਲ ਬਣਨੇ ਲੱਗਾ ਹੈ, ਲੇਕਿਨ 4 ਸਾਲ ਤੋਂ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਆ ਉਹ ਲਗਾਤਾਰ ਹੋ ਰਹੀ ਹੈ। ਔਰ ਇਹ ਜੋ ਟਰਾਲੀਆਂ ਗੰਨੇ ਦੀਆਂ ਦਰਿਆ ਤੋਂ ਪਾਰ ਤੋਂ ਆਏ ਨੇ ਔਰ ਦੱਸਦੇ ਆ ਕਿ ਲਸਿਆਣ ਪਿੰਡ ਤੋਂ ਆਏ ਨੇ, ਲਾਸਟ ਵਾਲਾ ਪਿੰਡ ਹੈ ਦਰਿਆ ਦੇ ਔਰ ਸੱਤ ਪਿੰਡ ਦਰਿਆ ਤੋਂ ਪਾਰ ਪੈਂਦੇ ਨੇ। ਜੇ ਗੱਲ ਕਰੀਏ ਤਾਂ ਕਿਸਾਨੀ ਨਾਲ ਸੰਬੰਧਿਤ ਏਰੀਆ ਔਰ ਗੰਨਾ ਜਿਹੜਾ ਬਹੁਤ ਜ਼ਿਆਦਾ ਉੱਥੇ ਔਰ ਗੰਨੇ ਦੀ ਮਿੱਲ ਜੋ ਹੈ ਜੇ ਮੁੱਖ ਮੰਤਰੀ ਸਾਹਿਬ ਨੇ ਚਾਲੂ ਕਰਵਾਈ ਹੈ ਤਾਂ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਵੇਖਣਾ ਸੀ ਕਿ ਇਹਨਾਂ ਨੂੰ ਰਸਤਾ ਵੀ ਦੇਣਾ ਹੈ ਜਾਂ ਨਹੀਂ ਦੇਣਾ, ਸੜਕਾਂ ਦੇਣੀਆਂ ਜਾਂ ਨਹੀਂ ਦੇਣੀਆਂ। ਜੇ ਗੱਲ ਕਰੀਏ ਤਾਂ ਇਹ ਜੋ ਟਰਾਲੀਆਂ ਨੇ ਇਹ ਪਲਟਦੀਆਂ ਜਾ ਰਹੀਆਂ ਨੇ, ਵੇਖ ਸਕਦੇ ਹੋ ਸਮੇਂ ਤੋਂ ਸਮੇਂ ਐਂਬੂਲੈਂਸ ਵੀ ਪਹੁੰਚ ਜਾਂਦੀ ਆ ਔਰ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਇਹ ਕੁਦਰਤ ਦੀ ਦੇਣ ਹੈ। ਔਰ ਜੇ ਗੱਲ ਕਰੀਏ ਤਾਂ ਨੁਕਸਾਨ ਕਿਸਾਨ ਦਾ ਕਿੰਨਾ ਹੈ, ਜ਼ਿਮੀਂਦਾਰ ਦਾ ਕਿੰਨਾ ਹੈ ਔਰ ਕਿੰਨੇ ਲੇਬਰ ਵਾਲੇ ਦੁਬਾਰਾ ਇੱਥੇ ਆਏ ਨੇ, ਟਰਾਲੀ ਦੁਬਾਰਾ ਲੱਦਣੀ ਪੈ ਗਈ ਆ। ਤੇ ਇਹ ਮੁਸੀਬਤਾਂ ਜਿਹੜੀਆਂ ਇਹ ਸਰਕਾਰਾਂ ਦੀਆਂ ਸਹੇੜੀਆਂ ਹੋਈਆਂ ਨੇ। ਸਰਕਾਰਾਂ ਨੇ ਪੁਲ ਚਾਲੂ ਕੀਤਾ ਲੇਕਿਨ ਅਜੇ ਤੱਕ ਬਣਾਇਆ ਨਹੀਂ ਹੈ। ਔਰ ਜੇ ਗੱਲ ਕਰੀਏ ਤੇ 70 ਸਾਲ ਤੋਂ, ਲਗਭਗ 70 ਸਾਲ ਤੋਂ ਜਿਹੜੀਆਂ ਸਰਕਾਰਾਂ ਰਾਜ ਕਰਕੇ ਗਈਆਂ, ਇਹ ਜੋ ਸੜਕਾਂ ਨੇ ਇਹਨਾਂ ਦੀ ਚੌੜਾਈ ਅੱਜ ਤੱਕ ਇਹੋ ਹੀ ਹੈ, ਘਟ ਗਈ ਆ ਲੇਕਿਨ ਵਧੀ ਨਹੀਂ। ਸਰਕਾਰ ਨੇ ਇਹ ਨਹੀਂ ਵੇਖਿਆ ਕਿ ਟ੍ਰੈਫਿਕਾਂ ਵੱਧ ਗਈਆਂ ਨੇ ਤਾਂ ਕਿਤੇ ਨਾ ਕਿਤੇ ਸੜਕਾਂ ਦੀ ਚੌੜਾਈ ਜਿਹੜੀ ਆ ਉਹ ਜ਼ਰੂਰੀ ਆ ਕਿ ਵਧਾਉਣੀ ਚਾਹੀਦੀ ਆ। ਥੋੜ੍ਹੀ ਬਹੁਤੀ ਚੌੜਾਈ ਸੜਕਾਂ ਦੀ ਵੱਧ ਜਾਵੇ ਤੇ ਕਿਉਂ ਨਾ ਲੋਕਾਂ ਦੇ ਜਿਹੜੇ ਰਾਹ ਆ ਉਹ ਸੁਖਾਲੇ ਹੋ ਸਕਣ। ਇੱਥੇ ਭਾਈ ਸਾਹਿਬ ਖੜ੍ਹੇ ਨੇ ਜੋ ਕਿਸਾਨ ਨੇ, ਜਿਨ੍ਹਾਂ ਦੀ ਟਰਾਲੀ ਪਲਟੀ ਆ ਔਰ ਕਿਵੇਂ ਲੇਬਰ ਲੈ ਕੇ ਇੱਥੇ ਪਹੁੰਚੇ ਨੇ ਦੁਬਾਰਾ, ਜਿਹਦੇ ਕਰਕੇ ਗੰਨਾ ਲੋਡ ਕਰ ਰਹੇ ਆ। ਔਰ ਦਰਿਆ ਵਾਲਾ ਪੁਲ ਦੱਸ ਦਈਏ ਕਿ ਉਹਦੇ ਬਾਰੇ ਵੀ ਇਹ ਦਾਸਤਾਨ ਦੱਸਣਗੇ ਕਿ ਕਿੰਨੀ ਵਾਰ ਉਹ ਪਾਸ ਹੋਇਆ, ਕਿੰਨੀ ਵਾਰ ਬਣਾਉਣ ਵਾਸਤੇ ਦੌੜਾਂ ਲੱਗੀਆਂ ਕਿ ਬਣ ਜਾਏਗਾ, ਅੱਜ ਬਣ ਜਾਏਗਾ, ਕਿੰਨੀ ਵਾਰ ਲੱਡੂ ਵੰਡੇ ਗਏ ਆ ਔਰ ਅੱਜ ਤੱਕ ਉਹ ਵੀ ਨਹੀਂ ਬਣਿਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਆਪਣਾ ਜੀ?
ਮੈਂ ਸੂਬੇਦਾਰ ਮੇਜਰ ਚਮੇਲ ਸਿੰਘ, ਲਸਿਆਣ ਪਿੰਡ ਤੋਂ ਬਿਲੋਂਗ।
ਸੂਬੇਦਾਰੀ ਕਰਕੇ ਆਏ ਹੋ?
ਨਹੀਂ ਜੀ, ਇਹ ਆਪਣੇ ਖੇਤੀਬਾੜੀ ਦੇ ਕੰਮ ਵਾਸਤੇ ਚੱਲਣਾ ਹੀ ਪੈਂਦਾ ਸਾਨੂੰ।
ਆ ਤੇ ਹੁਣ ਜਦੋਂ ਸੂਬੇਦਾਰੀ ਕੀਤੀ ਆ ਤੇ ਉਦੋਂ ਫਿਰ ਦੁਬਾਰਾ ਜੇ ਭਰਤੀ ਹੁੰਦੀ ਤੇ ਉਹ ਚੰਗੀ ਸੀ ਕਿ ਜਾਂ ਇੱਥੇ?
ਉਹ ਤੇ ਬਹੁਤ ਚੰਗੀ ਸੀ।
ਉਹ ਚੰਗੀ ਸੀ।
ਜੋ ਹਾਲਾਤ ਹੁਣ ਦੇਖ ਰਹੇ ਹਾਂ, ਮੈਂ 2-2.5 ਸਾਲ ਪਹਿਲੇ ਪੁਲ ਦਾ ਸੈਂਕਸ਼ਨ ਕਰਵਾਇਆ ਆਪਣੇ ਹੱਥੀਂ, ਮੇਰੇ ਵਿਚਾਰ ਦੇ ਨਾਲ ਰਲ ਕੇ ਉਹਨਾਂ ਸੈਂਕਸ਼ਨ ਕੀਤਾ, ਲੇਕਿਨ ਅਜੇ ਤੱਕ ਕੋਈ ਐਕਸ਼ਨ ਨਹੀਂ ਹੋਇਆ। ਆਉਂਦੇ ਨੇ, ਡਰਾਮਾ ਕਰਕੇ ਚਲੇ ਜਾਂਦੇ ਨੇ, ਕਹਿੰਦੇ
ਇਹ ਨਵੀਆਂ ਸਰਕਾਰਾਂ ਵਾਲੇ ਕਿ ਪਹਿਲੀਆਂ ਵਾਲੇ ਵੀ ਡਰਾਮੇ ਕਰਦੇ ਸੀ?
ਪਹਿਲੇ ਵਾਲੇ ਤੇ ਕਰਦੇ ਕੁਝ ਨਹੀਂ ਸੀ।
ਉਹਨਾਂ ਨੇ ਕੁਝ ਨਹੀਂ ਨਾ ਕੀਤਾ।
ਉਹਨਾਂ ਕੁਝ ਨਹੀਂ ਕੀਤਾ।
ਇਹਨਾਂ ਚਲੋ ਲੱਡੂ ਵੰਡੇ, ਡਰਾਮੇ ਕੀਤੇ, ਇਹ ਚੱਲ ਗਿਆ ਥੋੜ੍ਹਾ ਜਿਹਾ।
ਇਹ ਥੋੜ੍ਹਾ ਡਰਾਮਾ ਕੀਤਾ, ਲੇਕਿਨ ਐਕਸ਼ਨ ਜ਼ੀਰੋ ਹੈ। ਜ਼ਿਮੀਂਦਾਰਾਂ ਦੀ ਕੋਈ ਭਾਲ ਨਹੀਂ ਹੈ। ਜੇ ਦਫ਼ਤਰਾਂ 'ਚ ਜਾਂਦੇ ਨੇ ਤੇ ਉੱਥੇ ਵੀ ਕੋਈ ਐਕਸ਼ਨ ਨਹੀਂ ਹੈ। ਲਾਰੇ ਲਪਾਰੇ ਲਾ ਕੇ ਬੰਦੇ ਨੂੰ ਅੱਗੇ ਪਿੱਛੇ ਕਰੀ ਜਾਂਦੇ ਨੇ।
ਹੁਣ ਆਹ ਜੋ ਟਰਾਲੀ ਤੁਹਾਡੀ ਪਲਟੀ ਆ, ਕਿਵੇਂ ਵੇਖਦੇ ਹੋ ਨੁਕਸਾਨ ਨੂੰ?
ਰਾਤ ਨੂੰ ਦੋ ਜੇਸੀਬੀਆਂ ਲਿਆ ਕੇ ਅਸੀਂ ਇਹਨਾਂ ਨੂੰ ਪਹਿਲੇ ਤੇ ਟਰਾਲੀ ਸਿੱਧੀ ਕੀਤੀ ਹੈ, ਉਹਦੇ ਬਾਅਦ 'ਚ ਰਾਤ ਦੇ ਬੰਦੇ ਲੱਗੇ ਆ ਜਿਹੜੇ ਅਜੇ ਤੱਕ ਹੁਣ ਤੱਕ ਲੱਗੇ ਪਏ ਆ।
ਤੇ ਜੇਸੀਬੀ ਦਾ ਖਰਚਾ ਵੀ ਪੈ ਗਿਆ।
10,000 ਰੁਪਇਆ ਜੇਸੀਬੀ ਨੂੰ ਦਿੱਤਾ ਸੀ।
10,000 ਰੁਪਇਆ ਜੇਸੀਬੀ ਲੈ ਕੇ ਗਈ ਆ ਟਰਾਲੀ ਸਿੱਧੀ ਕਰਨ ਦੀ, ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੋਂ ਬਚ ਗਏ ਹਾਂ।
ਬਚ ਗਏ ਹੋ। ਤੇ ਜੇ ਗੱਲ ਕਰੀਏ ਤਾਂ ਤੁਸੀਂ ਇਹ ਜਿਹੜਾ ਪੁਲ ਹੈ ਦੀਨਾਨਗਰ ਦਾ, ਜੇ ਉਹ ਬਣਿਆ ਹੁੰਦਾ ਤੇ ਤੁਸੀਂ ਸਿੱਧੇ ਲੰਘ ਜਾਂਦੇ?
ਅਸੀਂ ਆਰਾਮ ਨਾਲ ਚਲੇ ਜਾਂਦੇ ਆ। ਦੂਸਰਾ ਜਿਹੜਾ ਦੀਨਾਨਗਰ ਦਾ ਓਵਰਬ੍ਰਿਜ ਬਣਾ ਕਰਦੇ ਨੇ, ਇਹਦਾ ਵੀ ਕੋਈ ਯਕੀਨ ਨਹੀਂ ਹੈ ਕਦੋਂ ਪੂਰਾ ਹੋਏਗਾ। ਸਾਡੀ ਜਨਤਾ ਇੰਨੀ ਦੁਖੀ ਹੈ, ਇੰਨੀ ਦੁਖੀ ਹੈ ਕਿ ਇਸ ਤੋਂ
ਇਹ ਕੰਫਰਮ ਕੋਈ ਨਹੀਂ ਹੈ। ਜਿਨ੍ਹਾਂ ਨੇ ਪੁਲ ਉੱਤੋਂ ਦੀ ਲੰਘਣਾ ਸੀ, ਉਹ ਲੋਕ ਇੱਧਰ ਦੀ ਲੰਘ ਰਹੇ ਆ। ਵੇਖ ਸਕਦੇ ਹੋ ਤੁਸੀਂ ਕਿਵੇਂ ਲੋਕਾਂ ਦਾ ਲਾਂਘਾ ਮੁਸ਼ਕਿਲ ਹੋਇਆ ਪਿਆ। ਇਹ ਹਾਲਾਤ ਜੋ ਹੈ ਇਹ ਦੀਨਾਨਗਰ ਦੇ ਆ। ਅੱਛਾ, ਜੇ ਗੱਲ ਕਰੀਏ ਤਾਂ ਤੁਹਾਡਾ ਪਿੰਡ ਜੋ ਦਰਿਆ ਤੋਂ ਪਾਰ ਪੈਂਦਾ ਹੈ।
ਹਾਂਜੀ, ਪਾਰ ਪੈਂਦਾ।
ਤੇ ਜੇ ਦੀਨਾਨਗਰ ਵਾਲਾ ਪੁਲ ਨਹੀਂ ਬਣਿਆ ਤੇ ਇਹ ਉਹ ਬਣਨ ਦੀ ਆਸ ਹੈਗੀ ਹੈ?
ਉਹਦੀ ਤਾਂ ਕੋਈ ਆਸ ਹੀ ਨਹੀਂ ਅਜੇ ਤੱਕ।
ਅਜੇ ਤੱਕ ਕੋਈ ਆਸ ਨਹੀਂ।
ਇਹ ਕਹਿੰਦੇ ਲਾਰੇ ਲਵਾਰੇ, ਡੀਸੀ ਵਗੈਰਾ ਜਿੰਨੇ ਵੀ ਅਫਸਰ ਹੈਗੇ ਨੇ, ਜਦੋਂ ਆਉਂਦੇ ਨੇ ਕਹਿੰਦੇ ਜੀ ਬਸ ਸ਼ੁਰੂ ਹੋਣ ਵਾਲਾ ਹੈ, ਸ਼ੁਰੂ ਹੋਣ ਵਾਲਾ ਵੀ ਜਲਦੀ ਕੰਮ ਹੋ ਜਾਣਾ, ਪਰ ਹੁੰਦਾ ਕੁਝ ਨਹੀਂ ਹੈ ਗਰਾਊਂਡ ਤੇ।
ਟੈਂਟ ਲੱਗਦੇ ਆ, ਪ੍ਰੋਗਰਾਮ ਹੁੰਦਾ, ਸਰਕਾਰਾਂ ਦੇ ਅਹੁਦੇਦਾਰ ਮੋਹਤਬਾਰ ਪਹੁੰਚਦੇ ਆ ਉੱਥੇ ਔਰ ਡੀਸੀ ਸਾਹਿਬ ਵੀ ਪਹੁੰਚਦੇ ਨੇ, ਤੇ ਲੇਕਿਨ ਕਿਤੇ ਵੀ ਕੋਈ ਜਿਹੜੀ ਆ ਉਹ ਚਾਲੂ ਦੇ ਲੱਗਦਾ ਨਹੀਂ ਕਿ ਚਾਲੂ ਹੋ ਜਾਏਗਾ ਜਾਂ ਬਣ ਜਾਏਗਾ।
ਜਿਹੜੇ ਸਾਡੇ ਉਹ ਨੇ ਪਦਾਧਿਕਾਰੀ, ਜਿਹੜੇ ਕੈਬਨਿਟ ਮੰਤਰੀ ਵਗੈਰਾ ਨੇ, ਉਹ ਵੀ ਇੱਕ ਅੱਧਾ ਚੱਕਰ ਮਾਰਦੇ ਨੇ ਮਜਬੂਰੀ ਵਿੱਚ। ਜਦੋਂ ਪਬਲਿਕ ਜ਼ਿਆਦਾ ਪਿੱਛੇ ਪੈ ਜਾਂਦੀ ਹੈ, ਥੋੜ੍ਹਾ ਜਿਹਾ ਚੱਕਰ ਮਾਰ ਕੇ ਫਿਰ ਚੁੱਪਚਾਪ ਬੈਠ ਜਾਂਦੇ ਨੇ। ਬਾਕੀ ਪਠਾਨਕੋਟ ਦੇ ਦਾਇਰੇ ਵਿੱਚ ਤੇ ਰੋਜ਼ ਘੁੰਮਦੇ ਰਹਿੰਦੇ ਨੇ, ਲੇਕਿਨ ਉਸੀ ਜਗ੍ਹਾ ਤੇ ਪੁੱਜਦੇ ਹੀ ਨਹੀਂ ਹੈ। ਨਾ ਕੋਈ ਕੰਮ ਕਰਦੇ ਤੇ ਨਾ ਹੀ ਸਾਨੂੰ ਉਹ ਕੋਈ ਅੱਗੇ ਉਹਨਾਂ ਦੀ ਹੋਪ ਹੈਗੀ ਹੈ।
ਇਹ ਤਸਵੀਰਾਂ ਦੱਸਦਾ ਹੀ ਹੈ ਕਿ ਦੀਨਾਨਗਰ ਦੇ ਕੋਹਲੀਆਂ ਮੋੜ ਦੀਆਂ ਫਾਟਕ ਦੀਆਂ ਨੇ ਔਰ ਦੀਨਾਨਗਰ ਦੇ ਪੁਲ ਦੇ ਕਰਕੇ ਇਹ ਜੋ ਟਰਾਲੀਆਂ ਨੇ ਗੰਨੇ ਦੀਆਂ, ਇਹ ਇਸ ਤਰਫ ਲੰਘਦੀਆਂ ਨੇ। ਲਾਂਘਾ ਜੋ ਹੈ ਇਸ ਤਰਫ ਹੈ ਔਰ ਲਾਂਘਾ ਜੇ ਇਸ ਤਰਫ ਹੁੰਦਿਆਂ ਲੋਕਾਂ ਨੂੰ ਇਹ ਰਸਤੇ ਲੰਘਣਾ ਪਿਆ, ਲੇਕਿਨ ਇਹ ਮਜਬੂਰੀ ਹੈ ਲੋਕਾਂ ਦੀ ਕਿ ਲੋਕਾਂ ਨੂੰ ਹਰਾਸ ਕੀਤਾ ਜਾ ਰਿਹਾ, ਪਰੇਸ਼ਾਨ ਕੀਤਾ ਜਾ ਰਿਹਾ ਕਿ ਉਹ ਜੋ ਪੁਲ ਹੈ ਉਸ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਪੁਲ 4 ਸਾਲ ਬਣਿਆ ਨਹੀਂ, ਅਜੇ 1 ਸਾਲ ਲੱਗਦਾ ਹੋਰ ਲੱਗ ਜਾਵੇਗਾ। ਸਮੇਂ-ਸਮੇਂ ਤੋਂ ਅਸੀਂ ਖਬਰਾਂ ਵਿਖਾਉਂਦੇ ਰਹਿੰਦੇ ਹਾਂ, ਲੇਕਿਨ ਹਾਲਾਤ ਅਜੇ ਜਿਹੜੇ ਆ ਉਹ ਲੋਕਾਂ ਦੀ ਮਜਬੂਰੀ ਆ ਕਿ ਲੋਕੀ ਬੋਲ ਨਹੀਂ ਸਕਦੇ ਔਰ ਬੋਲ ਕੇ ਆਵਾਜ਼ ਕਿਹਨੂੰ ਵਿਖਾਉਣ। ਸਰਕਾਰਾਂ ਗੂੰਗੀਆਂ ਤੇ ਬੋਲੀਆਂ ਹੋ ਗਈਆਂ ਨੇ ਔਰ 17 ਸਾਲ ਵਾਲਿਆਂ ਨੇ ਪੱਲਾ ਝਾੜ ਲਿਆ ਕਿ ਸਾਡਾ ਕੋਈ ਰੋਲ ਨਹੀਂ, ਨਵੀਆਂ ਸਰਕਾਰਾਂ ਦਾ ਰੋਲ ਹੈ। ਔਰ ਨਵੀਆਂ ਜਿਹੜੀਆਂ 2 ਸਾਲ ਵਿੱਚ ਤੇ ਆਪਣੇ ਖੁਸ਼ੀਆਂ ਹੀ ਨਹੀਂ ਪੂਰੀਆਂ ਹੋਈਆਂ ਹੋਣੀਆਂ ਜੇ ਕਿ 2 ਸਾਲ 'ਚ ਕੀ ਹੋਣਾ ਸੀ। ਲੇਕਿਨ ਆਹ ਤੁਸੀਂ ਵੇਖ ਸਕਦੇ ਹੋ ਹਾਲਾਤ ਕਿ ਗੰਨਾ ਕਿਵੇਂ ਕਿਸਾਨਾਂ ਦਾ ਪਲਟਦਾ ਜਾ ਰਿਹਾ, ਟਰਾਲੀਆਂ ਪਲਟ ਰਹੀਆਂ ਨੇ ਔਰ ਨੁਕਸਾਨ ਦਿਨ ਸੋ ਦਿਨ ਹੋ ਰਿਹਾ। ਔਰ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਪਹਿਲੇ ਤੇ ਬਦਲਾਅ ਵਾਲੀ ਨੂੰ ਬੇਨਤੀ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸੜਕਾਂ ਜੋ ਹੈ, ਜੇ 17 ਸਾਲਾਂ ਤੋਂ ਚੌੜਾਈ ਜ਼ਿਆਦਾ ਸੀ ਤੇ ਉਹ ਚੌੜਾਈ ਜਿਹੜੀ ਆ ਹੁਣ ਘਟ ਗਈ ਆ, ਟ੍ਰੈਫਿਕਾਂ ਵੱਧ ਗਈਆਂ ਨੇ, ਟ੍ਰੈਫਿਕਾਂ ਬਹੁਤ ਜ਼ਿਆਦਾ ਹੋ ਗਈਆਂ ਨੇ ਔਰ ਸੜਕਾਂ ਦੀ ਜੋ ਚੌੜਾਈ ਆ ਉਹ ਵੀ ਵਧਾਈ ਜਾਵੇ। ਵੱਡਿਆਂ ਰੋਡਾਂ ਦੀ ਚੌੜਾਈ ਤਾਂ ਵੱਧ ਰਹੀ ਆ, ਲੇਕਿਨ ਲਿੰਕ ਰੋਡਾਂ ਵੱਲ ਨਹੀਂ ਵੇਖਿਆ ਜਾ ਰਿਹਾ। ਕਈ ਕਿਸਾਨ ਦਿਨ ਸੋ ਦਿਨ ਉਹਨੂੰ ਵਾਢਾ ਲਾ ਰਹੇ ਨੇ ਔਰ ਕਿਨਾਰੇ ਵੱਢ ਰਹੇ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਜੋ ਸੜਕ ਹੈਗੀ ਆ, ਉਹ ਵੀ ਕੱਚੀ ਮਿੱਟੀ ਉੱਟੀ ਪਾ ਕੇ ਕਵਰ ਕਰ ਰਹੇ ਨੇ, ਲੇਕਿਨ ਜਦੋਂ ਕੋਈ ਟਾਇਰ ਵਗੈਰਾ, ਟਰਾਲੀ ਵਗੈਰਾ ਦਾ ਜਾਂ ਗੱਡੀ ਦਾ ਉੱਤੇ ਜਾਂਦਾ ਤਾਂ ਉਹ ਆਰਾਮ ਨਾਲ ਉਲਟ ਜਾਂਦੀ ਹੈ। ਇਹਦਾ ਇਹ ਮਤਲਬ ਹੈ ਕਿ ਸਾਨੂੰ ਸਿਰਫ ਇਹ ਆਈ ਵਾਸ਼ ਕਰ ਰਹੇ ਹੈ।
ਇਹ ਤਸਵੀਰਾਂ ਜਿਹੜੀਆਂ ਇਹ ਤੁਹਾਨੂੰ ਵਿਖਾ ਰਹੇ ਹਾਂ ਕਿ ਇਹ ਤਸਵੀਰਾਂ ਜਿਹੜੀਆਂ ਤੁਸੀਂ ਵੇਖ ਰਹੇ ਹੋ ਦੀਨਾਨਗਰ ਕੋਹਲੀਆਂ ਮੋੜ ਦੀਆਂ ਨੇ ਔਰ ਗੰਨੇ ਦੀ ਟਰਾਲੀ ਦੀ ਮਜਬੂਰੀ ਸੀ ਕਿ ਉਹਨੇ ਪਿੰਡਾਂ ਵਿੱਚੋਂ ਦੀ ਹੋ ਕੇ ਜਾਣਾ ਸੀ, ਕਿਉਂਕਿ ਦੀਨਾਨਗਰ ਫਲਾਈਓਵਰ ਜੋ ਹੈ ਉਹ ਅੱਜ 4 ਸਾਲ ਤੋਂ ਨਹੀਂ ਬਣਿਆ ਔਰ ਲੋਕਾਂ ਵਾਸਤੇ ਮੁਸੀਬਤ ਬਣੀ ਆ, ਪਰੇਸ਼ਾਨੀ ਬਣੀ ਆ ਔਰ ਪਰੇਸ਼ਾਨੀਆਂ ਜਿਹੜੀਆਂ ਵਾ ਉਹ ਕਿਤੇ ਹਟਣ ਦਾ ਨਾਂ ਨਹੀਂ ਲੈ ਰਹੀਆਂ। ਤਸਵੀਰਾਂ ਵੇਖ ਸਕਦੇ ਹੋ। ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਲੋਕਾਂ ਦਾ ਵੀ ਕੋਈ ਸੋਚਿਆ ਜਾਵੇ, ਇਹਨਾਂ ਦਾ ਧਿਆਨ ਦਿੱਤਾ ਜਾਵੇ। ਲੰਬਾ ਸਮਾਂ ਜੇ ਗੰਨੇ ਦਾ ਸੀਜ਼ਨ ਚੱਲਣਾ, ਕਦੋਂ ਤੱਕ ਇਹ ਗੰਨਾ ਲੈ ਕੇ ਇੱਥੇ ਪਹੁੰਚਣਗੇ, ਕਦੋਂ ਇਹਨਾਂ ਦੇ ਸਾਹ ਸੌਖੇ ਹੋਣਗੇ?
ਕਦੋਂ ਇਹਨਾਂ ਦੇ ਘਰ ਦੇ ਵਿੱਚੋਂ ਇਹ ਮੁਸੀਬਤਾਂ ਪੈਣੀਆਂ ਹਟਣਗੀਆਂ? ਤਸਵੀਰਾਂ ਜਿਹੜੀਆਂ ਤੁਸੀਂ ਦੀਨਾਨਗਰ ਕੋਲੀਆਂ ਮੋੜ ਦੀਆਂ ਵੇਖ ਰਹੇ ਹੋ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।
ਕੀ ਕਰੇਗਾ ਜੀ? ਚਾਰ ਵਾਰੀ ਤਾਂ ਪਹਿਲਾਂ ਗਿਰਿਆ ਤੇ ਫਿਰ ਦੁਬਾਰਾ ਓਵਰਲੋਡ ਕਰਕੇ ਤੇ ਫਿਰ ਇੱਥੇ ਆ ਕੇ ਖਵਾਉਣ ਲੱਗੇ।
ਮੀਡੀਆ ਉੱਧਰ
ਜਦੋਂ ਇਹਨਾਂ ਨੂੰ ਪਤਾ ਕਿ